DARBAR SAHIB ਜਾਓ, ਕੀਰਤਨ ਸੁਣੋ, ਮਨ ਨੂੰ ਸ਼ਾਂਤੀ ਆਉਂਦੀ ਹੈ। ਪਰ ਕਹਿੰਦੇ ਵੀ ਸ਼ਾਂਤੀ ਤਾਂ ਆਉਂਦੀ ਹੈ, ਪਰ ਉੱਥੇ ਜਾ ਕੇ ਸਮਝ ਨਹੀਂ ਲੱਗੀ ਕੁਛ। ਜਿਵੇਂ ਬਾਹਰਲੇ ਦੇਸ਼ ਵਿੱਚ ਇੱਕ ਗੋਰਾ, ਕਾਫੀ ਗੋਰੇ ਜਾਂਦੇ ਸੀਗੇ, ਇੱਕ singh ਉਹਨਾਂ ਨੂੰ ਗੱਡੀ ਤੇ ਲੈ ਕੇ ਜਾਂਦਾ ਹੁੰਦਾ ਸੀ, 2 ਘੰਟੇ ਦੀ ਡਰਾਈਵ ਸੀ, ਆਸਟ੍ਰੇਲੀਆ ਦੀ ਗੱਲ ਹੈ। ਉਹ ਕਹਿੰਦਾ ਰਸਤੇ 'ਚ ਮੈਂ ਕਥਾ ਲਾਈ ਰੱਖਣੀ, ਫਿਰ ਜਦੋਂ ਸਿਮਰਨ ਆਉਂਦਾ ਸੀਗਾ ਵਾਹਿਗੁਰੂ ਮੰਤਰ ਦਾ, ਮੈਂ ਕਹਿੰਦੇ ਇੱਕ ਵਾਰ ਗੋਰੇ ਨੂੰ ਪੁੱਛ, ਤੂੰ ਡਿਸਟਰਬ ਤਾਂ ਨਹੀਂ ਹੁੰਦੇ ਵੀ ਇਸ ਬੰਦ ਕਰ ਦਿਆਂ? ਕਹਿੰਦੇ ਨਹੀਂ। ਕਹਿੰਦਾ ਮੇਰੀ ਜਾਚੇ ਇਹ ਕੋਈ ਧਾਰਮਿਕ ਚੀਜ਼ ਹੈ ਤੁਹਾਡੀ, ਜਿਹੜੀ ਜਦੋਂ ਇਹ ਚੱਲਦੀ ਹੈ ਸਮਝ ਤਾਂ ਨਹੀਂ ਮੈਨੂੰ ਪੈਂਦੀ, ਪਰ ਇਹਦੇ ਵਿੱਚੋਂ ਜਿਹੜੀ ਵਾਈਬ੍ਰੇਸ਼ਨ ਆਉਂਦੀ ਮੇਰੇ ਵੱਲ ਨੂੰ, ਉਹ ਮੇਰੇ ਮਨ ਨੂੰ ਸ਼ਾਂਤੀ ਬੜੀ ਦਿੰਦੀ। ਬਾਣੀ ਦੀ ਸਮਝ ਲੱਗੇ ਨਾ ਲੱਗੇ, ਪਰ ਬਾਣੀ ਦੇ ਨਾਲ ਸ਼ਾਂਤੀ ਬੜੀ ਦਿੰਦੀ। ਬਾਣੀ ਦੇ ਵਿੱਚ ਇੱਕ ਵਾਈਬ੍ਰੇਸ਼ਨ ਵੀ ਆ, ਬੱਲਬ ਲੱਗੇ ਹੋਏ ਨੇ, ਇਹਨਾਂ ਚੋਂ ਗਰਮੀ ਵੀ ਨਿਕਲਦੀ, ਇੱਕ ਚੀਜ਼ ਨਾਲ ਇਹ ਵੀ ਦਿੰਦੇ ਆਪਾਂ ਨੂੰ, ਪਰ ਚਾਨਣ ਦੀ ਲੋੜ ਆ ਆਪਾਂ ਨੂੰ। ਪੱਖਾ ਚੱਲ ਰਿਹਾ, ਇਹਦੇ ਵਿੱਚੋਂ ਵਾਈਬ੍ਰੇਸ਼ਨ ਜਿਹੜੀ ਆਉਂਦੀ ਉਹ ਠੰਡੀ ਆਉਂਦੀ ਆ, ਉਹ ਹਵਾ ਵੀ ਨਾਲ ਦੇ ਰਿਹਾ। ਹਰ ਚੀਜ਼ ਦੀ ਆਪਣੀ ਵਾਈਬ੍ਰੇਸ਼ਨ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪ੍ਰਭਾਵ ਜਿਹਦਾ ਅਰਥ ਸੁਣ ਲਈਏ ਨਾ, ਅਰਥ ਜਿਹੜੀ ਅੱਜ ਕੱਲ੍ਹ ਆਮ ਤੌਰ ਤੇ ਸੰਗਤ ਸਾਨੂੰ ਪ੍ਰਸ਼ਨ ਕਰਦੀ ਹੈ, ਫੋਨ ਕਰਦੀ, ਜਾਂ ਸੰਗਤ ਕੋਈ ਪ੍ਰੇਮੀ ਮਿਲਦੇ ਨੇ ਤੁਹਾਡੇ ਵਰਗੇ ਗੁਰਮੁਖ, ਸਾਰੇ ਕਹਿੰਦੇ ਨੇ ਬਾਣੀ ਤਾਂ ਪੜ੍ਹਦੇ ਆ ਪਰ ਮਨ ਨਹੀਂ ਟਿਕਦਾ। ਇਹ ਪਹਿਲੀ ਗੱਲ ਤਾਂ ਇਹ ਦੇਖੋ, ਸਬਰ ਸੰਤੋਖ ਨਾਲ ਟਿਕਣ ਦਿਓ, ਆਪਣੇ ਕੰਮਕਾਰ ਕਰੀ ਜਾਓ, ਸਹਿਜੇ ਸਹਿਜੇ ਟਿਕਾਉਣ ਦੇ ਯਤਨ ਵੀ ਨਾਲ ਨਾਲ ਕਰਦੇ ਰਹੋ। ਇਹ ਨਹੀਂ ਹੈ ਕਿ ਇਹ ਮਨ ਨੇ ਅੱਜ ਹੀ ਟਿਕ ਜਾਣਾ, 6 ਮਹੀਨੇ ਟਿਕ ਜਾਣਾ, ਨਹੀਂ। ਮੈਨੂੰ 44ਵਾਂ ਸਾਲ ਹੈ ਹੁਣ ਇਸ ਲਾਈਨ 'ਚ, ਮੈਂ ਕਦੇ ਕਾਹਲ ਨਹੀਂ ਕਰਦਾ, ਮੈਂ ਕਹਿੰਦਾ ਕੋਈ ਨਹੀਂ ਟਿਕ ਜੂਗਾ ਹੌਲੀ ਹੌਲੀ। ਮੇਰੇ ਕੋਲ ਇੱਕ ਚੀਜ਼ ਇਹ ਆ ਵੀ ਮੈਂ ਜਿਹੜਾ ਤੁਹਾਨੂੰ ਕਥਾ ਸੁਣਾਉਣਾ, ਅਰਥ ਸੁਣਾਉਣਾ, ਤੁਹਾਡੀਆਂ ਜਿਹੜੀਆਂ ਅਸੀਸਾਂ ਮਿਲਦੀਆਂ ਮੈਨੂੰ, ਮੇਰੇ ਲਈ ਇਹ ਬਹੁਤ ਵੱਡੀ ਚੀਜ਼ ਹੈ। ਜੇ ਮੈਂ ਲਗਭਗ 50 ਸਾਲ ਵੀ ਬੰਦਗੀ ਕਰਦਾ ਤਾਂ ਆਹ ਚੀਜ਼ ਨਹੀਂ ਸੀ ਮਿਲਣੀ ਜੋ ਤੁਸੀਂ ਹੁਣ ਦੇ ਰਹੇ ਹੋ ਮੈਨੂੰ। ਤੁਹਾਡੀਆਂ ਜਿਹੜੀਆਂ ਆਸ਼ੀਰਵਾਦ ਮਿਲਦੀਆਂ, ਦੇਹੋ ਸੱਜਣ ਅਸੀਸੜੀਆਂ ਜਾਂ ਹੋਵੇ ਸਾਹਿਬ ਸੋ ਮੇਲ। ਸਾਧ ਸੰਗਤ, ਜਿਹੜਾ ਮਨ ਦਾ ਟਿਕਣਾ, ਇੱਕ ਤੇ ਇਹਦੇ ਵਿੱਚ ਕਾਹਲ ਨਾ ਕਰੋ, ਇੱਕ ਸਹਿਜ ਰੱਖੋ, ਇੱਕ ਟੀਚਾ ਰੱਖੋ। ਜਿਵੇਂ ਅੱਜ ਪਹਿਲੇ ਦਿਨ ਬੱਚਾ ਸਕੂਲ 'ਚ ਪਾਇਆ, ਆਪਾਂ ਕਹਿੰਦੇ ਇਹਨੂੰ ਮੈਂ PhD ਕਰਾਉਣੀ ਆ, ਫਿਰ 16 ਸਾਲ MA ਦੇ 2 ਸਾਲ, 18 ਸਾਲ ਵੇਟ ਕਰਨੀ ਪੈਂਦੀ, 12 ਸਾਲ ਪਲੱਸ 2 ਦੇ ਜੇ ਡਾਕਟਰ ਬਣਾਉਣਾ, 6 ਸਾਲ ਅੱਗੇ ਡਾਕਟਰ ਦੇ, 12 6 18 ਸਾਲ ਤੱਕ ਉਹ ਬੱਚਾ ਪੜ੍ਹਦਾ ਹੀ ਰਹਿੰਦਾ, ਆਪਾਂ ਸਬਰ ਨਾਲ ਸਕੂਲ ਛੱਡਦੇ, ਕਿੰਨਾ ਸਬਰ ਹੁੰਦਾ, ਛੱਡੋ ਲਿਆਓ, ਛੱਡੋ ਲਿਆਓ, ਰੋਜ਼ ਕਰਦੇ। ਫਿਰ ਟਿਊਸ਼ਨ ਤੇ ਛੱਡਣ ਜਾਓ, ਫਿਰ ਲੈ ਕੇ ਆਓ। ਫਿਰ ਮਾਤਾ ਉਹਨਾਂ ਦੀ ਸੇਵਾ ਕਰਦੀ। 18 ਸਾਲਾਂ ਬਾਅਦ ਇੰਨੀ ਪੜ੍ਹਾਈ ਕਰਨ ਦੇ ਨਾਲ ਨਾਲ, 18 ਤੇ ਇਹ ਵੱਖਰੇ ਆ, ਪੜ੍ਹਨ ਕਿੰਨੀ ਉਮਰ 'ਚ ਲੱਗਿਆ ਸੀ ਬੱਚਾ? ਪਹਿਲਾਂ 6 ਸਾਲ ਦਾ ਬੱਚਾ ਲੱਗਦਾ, 18 ਤੇ 6 24 ਸਾਲ। ਇੱਕ ਆਮ ਡਾਕਟਰ 23-24 ਸਾਲ ਦਾ ਜਾ ਕੇ ਬਣਦਾ। ਸਬਰ ਤੇ ਮਿਹਨਤ ਤੇ ਸੰਤੋਖ ਜਿਹੜਾ ਹੈ, ਇਹ ਮਨ ਦੀ ਇਕਾਗਰਤਾ ਵਿੱਚ ਸਹਾਇਕ ਹੁੰਦਾ। ਹੁਣ ਸਤਿਗੁਰ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ, ਮਨ ਦੀ ਇਕਾਗਰਤਾ ਨਹੀਂ ਹੁੰਦੀ, ਟਿਕਾਊ ਨਹੀਂ ਬਣਦਾ, ਮਨ ਟਿਕਦਾ ਨਹੀਂ ਹੈ, ਜਦੋਂ ਪਾਠ ਕਰਦੇ ਆ ਦੌੜਦਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਦੇਖੋ, ਇੱਕ ਤਰੀਕਾ ਹੁੰਦਾ, ਸਿਆਣੇ ਬੰਦੇ ਸਮਝੋ ਇਸ ਗੱਲ ਨੂੰ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਪਾਣੀ ਤੇ ਮਿੱਟੀ ਨੂੰ ਰਲਾ ਕੇ ਹੀ ਘੜਾ ਬਣਦਾ ਤੇ ਘੜੇ ਦੇ ਵਿੱਚ ਹੀ ਪਾਣੀ ਬੰਨ੍ਹ ਕੇ ਰੱਖਿਆ ਜਾ ਸਕਦਾ। ਗਿਆਨ ਕਾ ਬੱਧਾ ਮਨ ਰਹੈ। ਜੇ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ, ਨਾਲ ਨਾਲ ਸੁਣੋਗੇ, ਤਾਂ ਅਰਥਾਂ ਵਿੱਚ ਮਨ ਟਿਕਦਾ। ਗੁਰ ਬਿਨ ਗਿਆਨ ਨਾ ਹੋਏ। ਇਹੀ ਗੁਰ ਹੈ ਇਹਦੇ 'ਚ। ਕਿਹੜਾ ਗੁਰ ਹੈ ਮਹਾਰਾਜ ਜੀ? ਕਹਿੰਦੇ ਸੁਣਿਆ ਲਾਗੈ ਸਹਿਜ ਧਿਆਨ। ਤੁਸੀਂ ਸਾਰੇ ਕਹਿੰਦੇ ਹੋ ਬਾਣੀ ਪੜ੍ਹਦੇ ਆ, ਮਨ ਨਹੀਂ ਟਿਕਦਾ। ਸਾਰੇ ਹੀਰੇ ਮੋਤੀ ਗੁਰਬਾਣੀ ਦੇ ਅੰਦਰ ਹੀ ਪਏ ਆ, ਸਾਰੇ ਤੁਹਾਡੇ ਜਵਾਬ ਬਾਣੀ ਦੇ ਵਿੱਚ ਹੀ ਆ। ਸਹਿਜ ਧਿਆਨ ਕਿਵੇਂ ਲੱਗਣਾ? ਸੁਣ ਜਿਹੜਾ ਹੈ ਸੁਣਨਾ ਹੈ ਬਸ। ਇਸ ਕਰਕੇ ਮਨ ਦੀ ਇਕਾਗਰਤਾ ਕਿਵੇਂ ਹੁੰਦੀ ਹੈ? ਸੁਣਨ ਦੇ ਨਾਲ, ਬਾਣੀ ਦੇ ਅਰਥਾਂ ਦੀ ਵਿਚਾਰ ਕਰਨ ਦੇ ਨਾਲ। ਇਹਦੇ ਲਈ ਜਿਹੜੀ ਪਹਿਲੀ ਕਲਾਸ ਹੈ, ਅਰਥਾਂ ਦੀ ਵਿਚਾਰ ਕਿਵੇਂ ਕਰਨੀ ਹੈ, ਇਹ ਕਥਾ ਹੈ ਬਸ। ਕਥਾ ਦੋ ਅੱਖਰਾਂ ਤੋਂ ਮਿਲ ਕੇ ਬਣੀ ਹੈ। ਪਹਿਲਾ ਅੱਖਰ ਦੀ ਉਤਪਤੀ ਵਿਉਤਪਤੀ ਦੇਖੀ ਜਾਂਦੀ ਕਿਵੇਂ ਹੋਈ ਹੈ। ਇਹ ਮੈਂ ਕਈ ਵਾਰ ਸੁਣਾਇਆ। ਇਹ ਪਿੰਡ ਮੱਲੂਵਾਲ, ਡਿਸਟ੍ਰਿਕਟ ਅੰਮ੍ਰਿਤਸਰ, ਜਿੱਥੇ ਪੰਜਵੇਂ ਪਾਤਸ਼ਾਹ ਨੇ ਚਰਨ ਪਾਏ ਨੇ। ਆਉਣਗੇ ਲਿੱਲੇ, ਜਾਣਗੇ ਗਿੱਲੇ, ਇੱਥੇ ਜੇ ਬਾਹਰ ਹੋਏ ਵੇ ਨੇ। ਸਕੇਤ ਮੰਡੀ ਵਾਲੇ ਰਾਜੇ ਦਾ ਜਿਹੜਾ ਸੁਪਨੇ ਵਿੱਚ ਰਾਜੇ ਨੇ ਪੀਲੂ ਖਾਧੇ, ਸਵੇਰੇ ਦਾਤਨ ਕੀਤੀ, ਵਿੱਚੋਂ ਪੀਲੂ ਨਿਕਲੇ, ਇੱਥੇ ਹੀ ਲੈ ਕੇ ਆਏ ਸੀ। ਆਹ ਪਿੰਡ ਠਹਿਰੇ ਸੀ ਜਰਾ, ਰਾਜਾ ਘੋੜੇ ਤੇ ਅੱਗੇ ਚਲਿਆ ਗਿਆ ਸੀ।
ਇੱਥੇ ਹੀ ਕੌਤਕ ਹੋਇਆ ਸਾਰਾ। ਜਿਨ੍ਹਾਂ ਦੇ ਅੰਦਰ ਨਾਮ ਨਹੀਂ ਹੈਗਾ ਉਹੀ ਕਰਦੇ ਨੇ ਨਿੰਦਾ ਚੁਗਲੀ, ਬਦੀ ਵਖੀਲੀ, ਐ ਡਾਊਨ, ਉਹਨੂੰ ਸਿੱਟ, ਉਹਨੂੰ ਕਰ। ਹੁਣ ਜੇ ਮੇਰੀ ਡਿਊਟੀ ਸੰਤਾਂ ਨੇ ਲਾਈ ਹੈ, ਜਾਣ ਵੇਲੇ 5 ਜੂਨ ਨੂੰ ਇੱਕ ਗੱਲ ਕਹਿਤੀ, ਮੈਥੋਂ ਬਾਅਦ ਚ ਪ੍ਰਚਾਰ ਕਰੀ। ਮੈਂ ਪ੍ਰਚਾਰ ਕਰ ਰਿਹਾ। ਬਹੁਤ ਲੋਕ ਨਿੰਦਾ ਕਰਦੇ ਆ, ਕੋਈ ਮੇਰੀ ਵੀਡੀਓ ਜੀ ਬਣਾ ਕੇ ਪਾ ਦਿੰਦਾ, ਕਿਵੇਂ ਪਾ ਦਿੰਦਾ, ਮੈਨੂੰ ਕੋਈ ਫਰਕ ਪਿਆ? ਕੋਈ ਮੇਰੇ ਪ੍ਰਚਾਰ 'ਚ ਫਰਕ ਪਿਆ? ਕੋਈ ਫਰਕ ਨਹੀਂ ਪੈਣ ਲੱਗਿਆ। ਉਹ ਜਿਹਨੇ ਮੈਨੂੰ ਐਡਾ ਵੱਡਾ ਹੱਥ ਖੜਾ ਕਰਕੇ ਕਿਹਾ ਨਾ ਪ੍ਰਚਾਰ ਕਰੀ, ਉਹਦਾ ਹੱਥ ਇੱਥੇ ਹੀ ਹੁੰਦਾ ਹਮੇਸ਼ਾ ਸਿਰ ਤੇ, ਕੋਲੇ ਹੀ ਹੁੰਦੇ ਨੇ ਉਹ। ਮੈਂ ਨਹੀਂ ਕਥਾ ਕਰਦਾ, ਉਹ ਆਪੇ ਕਰਦੇ ਨੇ। ਜਿਹਨੇ ਜੋ ਵੀਡੀਓ ਪਾਉਣੀ ਹੈ, ਜੋ ਨਿੰਦਾ ਕਰਨੀ ਹੈ, ਜਿੰਨਾ ਜੀ ਕਰਦਾ ਨਾ ਆਪਣਾ ਟਿੱਲ ਲਾ ਲਓ, ਕੁਛ ਨਹੀਂ ਹੋਣ ਲੱਗਿਆ, ਕੁਛ ਵੀ ਮਰਜ਼ੀ ਕਰ ਲਓ। ਕਿਉਂ? ਇਹ ਮੈਂ ਆਪਣੇ ਆਪ ਨੂੰ ਸਰੀਰ ਮੰਨਿਆ ਹੀ ਨਹੀਂ, ਮੈਂ ਤਾਂ ਆਤਮਾ, ਨਾ ਮੈਨੂੰ ਕੋਈ ਅਸਰ ਹੈ ਕਿਸੇ ਗੱਲ ਦਾ, ਜੋ ਕੋਈ ਕਰਦਾ ਕਰੀ ਜਾਵੇ। ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਪ੍ਰਚਾਰ ਨੂੰ ਤਾਰਪੀਡੋ ਕਰਨ ਦੀ। ਸਾਡੇ ਭਾਈ ਕਈ ਲੱਗੇ ਹੋਏ ਨੇ ਮੇਰੇ ਮਗਰ ਇਸ ਗੱਲ ਨੂੰ ਲੈ ਕੇ ਵੀ ਇਹ ਐਂ ਕਿਉਂ ਜਾਂਦਾ ਉੱਪਰ ਨੂੰ, ਅਸੀਂ ਥੱਲੇ ਨੂੰ ਜਾਂਦੇ ਹਾਂ। ਤੁਹਾਡੇ ਕਰਮ ਨੇ, ਤੁਸੀਂ ਸਮਕਾ ਹੋਰ ਟੱਕਰ ਲੈ ਲੈ ਕੇ ਹੋਰ ਮਰਨਾ ਇੱਕ ਦਿਨ, ਸਾਰਿਆਂ ਨੇ ਡਿੱਗ ਪੈਣਾ। ਜਿਹੜਾ ਮਿਲ ਕੇ ਚੱਲੂਗਾ, ਉਹ ਜਿਵੇਂ ਫੌਜਾਂ ਕਹਿੰਦੀਆਂ ਹੁੰਦੀਆਂ, ਜਿਹੜਾ ਦਊ ਭਰ ਕੇ ਉਹਦਾ ਰਹਿਣਾ ਰਲ ਕੇ, ਜਿਹੜਾ ਦਊਗਾ ਊਣਾ ਉਹ ਨਾਲ ਨਹੀਂ ਕੂਣਾ, ਜਿਹੜਾ ਚੱਲੂਗਾ ਰਲ ਕੇ ਉਹੀ ਤਾਂ ਹੋਊਗੀ ਚੜ੍ਹਦੀ ਕਲਾ। ਤੇ ਜਿਹੜਾ ਇਦਾਂ ਦੀਆਂ ਗੱਲਾਂ ਕਰੂਗਾ ਨਾ, ਉਹ ਇੱਕ ਦਿਨ ਮੂਧੇ ਮੂੰਹ ਡਿੱਗੂ। ਉਸ ਤੁਸੀਂ ਦੇਖੋਗੇ ਦੁਨੀਆ 'ਚ ਉਹ ਡਿੱਗਿਆ ਪਿਆ। ਮੈਂ ਨਹੀਂ ਕਹਿੰਦਾ, ਇਹ ਮੇਰਾ ਬਾਪੂ ਕਹਿੰਦਾ, ਇਹ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਇਹ SANT KARTAR SINGH ਜੀ ਖਾਲਸਾ ਕਹਿੰਦੇ, ਬਾਬਾ ਜਰਨੈਲ ਸਿੰਘ ਜੀ ਖਾਲਸਾ ਕਹਿੰਦੇ ਨੇ। ਉਹਨਾਂ ਦਾ ਸਿਰ ਤੇ ਹੱਥ, ਉਹਨਾਂ ਦੀ ਮਿਹਰ ਹੈ, ਉਹਨਾਂ ਨੇ ਕਮਾਈਆਂ ਨੇ, ਉਹ ਕਿਰਪਾ ਕਰਦੇ ਨੇ। ਜਿਹਦਾ ਜਿੰਨਾ ਜ਼ੋਰ ਲੱਗਦਾ, ਅੱਜ ਮੈਂ ਕਹਿਤਾ ਫਿਰ ਜਿੰਨੀਆਂ ਕੋਈ ਕਹਿੰਦਾ ਐ ਵੀਡੀਓ ਪਾਈਆਂ ਹੀ ਸੀ, ਹੁਣ ਮਾਫੀਆਂ ਮੰਗਦੇ ਆ, ਮੈਂ ਸ਼ੋਅ ਨਹੀਂ ਕੀਤਾ। ਜਿਨ੍ਹਾਂ ਨੇ ਜੋ ਗੰਦ ਮੰਦ ਬਕਿਆ ਸੀ ਉਹ ਕਹਿੰਦੇ ਮਾਫ, ਮੈਂ ਕਿਹਾ ਮੈਂ ਨਹੀਂ ਕਰਨਾ ਮਾਫ। ਉਸੇ ਤਰ੍ਹਾਂ ਨੈੱਟ ਤੇ ਪਾਓ, ਤੁਹਾਨੂੰ ਸੰਗਤ ਮਾਫ ਕਰਦੇ ਕਰਦੇ, ਮੈਂ ਨਹੀਂ ਕਹਿੰਦਾ ਮੈਂ ਮਾਫ ਕਰਾਂਗਾ, ਹੁਣ ਮਾਫੀਆਂ ਮੰਗਦੇ, ਹੁਣ ਕੀ ਫਾਇਦਾ? ਇੱਕ ਜਥੇਬੰਦੀ ਨੇ ਕੋਸ਼ਿਸ਼ ਕੀਤੀ ਸੀ ਮੈਨੂੰ ਸਿੱਟ ਦਈਏ, ਬਦਨਾਮ ਕਰ ਦਈਏ, ਥੱਲੇ ਸਿੱਟ ਦਈਏ, ਇਹਦੀ ਬਦਨਾਮੀ ਕਰਦੇ ਲੋਕ ਇਹਦਾ ਪ੍ਰਚਾਰ ਸੁਣਨੋਂ ਹਟ ਜਾਣ। ਕਿਸੇ ਨੇ ਨਹੀਂ ਕੁਝ ਕਰ ਸਕਣਾ। ਕਿਉਂ? ਜਦ ਤੱਕ ਮਹਾਂਪੁਰਖ ਸਿਰ ਤੇ ਖੜੇ ਆ, ਉਹ ਤੀਰ ਵਾਲਾ ਬਾਬਾ ਸਿਰ ਤੇ ਖੜਾ, ਉਦੋਂ ਤੱਕ ਕੁਝ ਨਹੀਂ ਹੋਣਾ।
ਇਸ ਕਰਕੇ ਇਹ ਕਰਿਓ ਵੀ ਨਾ, ਕੋਸ਼ਿਸ਼ ਵੀ ਨਾ ਕਰਿਓ। ਮੈਨੂੰ ਕਹਿਣਾ ਜਾਂ ਮੈਨੂੰ ਬਦਨਾਮ ਕਰਨਾ ਜਾਂ ਮੇਰੇ ਨਾਲ ਟੱਕਰ ਲੈਣੀ, ਇਹ ਤੁਸੀਂ ਮਹਾਪੁਰਖਾਂ ਨਾਲ ਟੱਕਰ ਲੈ ਰਹੇ ਹੋ, ਮੇਰੇ ਨਾਲ ਨਹੀਂ। ਮੇਰਾ ਕੀ ਹੈ, ਗਰੀਬ ਆਦਮੀ ਦਾ ਮੇਰਾ ਇੱਕ ਸਰੀਰ ਹੈ, ਜਦ ਤੱਕ ਪਰਾਲਬਧ ਹੈਗੀ ਭੋਗ ਜਾਂਗੇ। ਕਥਾ ਰਿਕਾਰਡ ਇੱਕ ਕਰਤੀ ਆ, ਹੁਣ ਗੁਰੂ ਨਾਨਕ ਪ੍ਰਕਾਸ਼ ਰਿਕਾਰਡ ਹੋ ਰਹੀ ਆ। ਚਲੇ ਤੁਸੀਂ ਵੀ ਜਾਣਾ, ਚਲੇ ਮੈਂ ਵੀ ਜਾਣਾ, ਕੋਈ ਚੱਜ ਦਾ ਕੰਮ ਕਰਕੇ ਸੰਸਾਰ ਚੋਂ ਜਾਓ। ਜੇ ਜਾਣਾ ਪੰਥ ਕੌਮ ਦੀ ਸੇਵਾ ਕਰੋ। ਗੱਲਾਂ ਬਾਤਾਂ ਕਥਾ ਕਹਾਣੀਆਂ ਕਰੀ ਠੀਕ ਸਭ ਕਰਦੇ ਆ, ਪਰ ਸਿਮਰਨ ਤੋਂ ਬਿਨਾਂ ਕੋਈ ਗਤੀ ਨਹੀਂ ਹੋਣੀ, ਕੋਈ ਕਲਿਆਣ ਨਹੀਂ ਹੋਣੀ। ਇਸ ਗੱਲ ਵਿੱਚ ਆਪਣਾ ਧਿਆਨ ਦਿਓ ਸਾਰੇ, ਬੰਦਗੀ ਕਰੋ ਸਾਰੇ, ਕਿਰਪਾ ਕਰੋ ਤੁਸੀਂ ਮੇਰੇ ਤੇ ਮਿਹਰ ਕਰੋ। ਘੱਟ ਤੋਂ ਘੱਟ 5 ਜਪਜੀ ਸਾਹਿਬ ਕਰਿਆ ਕਰੋ, 11 ਕਰਿਆ ਕਰੋ, 21 ਕਰਿਆ ਕਰੋ, ਇਹੀ ਜ਼ਿੰਦਗੀ ਅਸਲ ਵਿੱਚ। ਨਹੀਂ ਤਾਂ ਸੁਖਮਨੀ ਸਾਹਿਬ ਦੇ 5 ਪਾਠ ਕਰ ਲਿਆ ਕਰੋ। ਨਹੀਂ ਤਾਂ ਵਿੱਚ ਮੈਂ ਇਹ ਕਹਿਣਾ, ਨਹੀਂ ਤਾਂ ਇਹ ਕਰ ਲਓ, ਨਹੀਂ ਇਹ ਨਹੀਂ ਮੈਂ ਕਿ ਸਾਰੇ ਕਹਿਣਾ, ਮੂਲ ਮੰਤਰ ਕਰਿਆ, ਨਹੀਂ ਤਾਂ brahmkavach ਕਰ ਲਓ 10 ਲੱਖ 20 ਲੱਖ, ਐਦੋਂ ਗਾਂਹ ਤਾਂ ਗੱਲ ਸ਼ੁਰੂ ਹੀ ਹੁੰਦੀ ਜਾ ਕੇ। ਹੁਣ ਚੱਲੀਏ ਜਹਾਜ਼ ਹੈਲੀਕਾਪਟਰ ਖਰੀਦਣੋਂ 10 ਕਰੋੜ ਦਾ ਆਉਂਦਾ ਹੈ ਨਵਾਂ, ਤੇ ਜੇ ਭਾਈ ਜੇਬ ਦੇ ਵਿੱਚ ਤੇ 10 ਲੱਖ ਵੀ ਪਾ ਲਓ ਨਾ, ਤੇ 10 ਕਰੋੜ ਵਾਲਾ ਹੈਲੀਕਾਪਟਰ ਨਹੀਂ ਮਿਲਣ ਲੱਗਿਆ। ਇਸ ਕਰਕੇ ਆਪ ਸੰਗਤਾਂ 10 ਦੇਖੋ, ਇਹ ਕੋਈ ਇੱਕ ਤਾਂ ਨਿੱਤਰੋ ਵੀ ਮੈਂ 10 ਲੱਖ brahmkavach ਕਰੂੰਗਾ, ਮੈਂ 20 ਲੱਖ brahmkavach ਕਰੂੰਗਾ। brahmkavach 10 ਜਾਂ 20 ਲੱਖ ਕਰ ਲੋ, ਧਰਤੀ ਤੇ ਪੈਰ ਨਹੀਂ ਲੱਗਣਾ, ਉੱਡੇ ਫਿਰਨਾ ਫਿਰ ਜਹਾਜ਼ ਵਾਂਗੂ। ਬਹੁਤ ਕਿਰਪਾ ਹੁੰਦੀ ਸੱਚੇ ਪਾਤਸ਼ਾਹ ਦੀ। ਇਸ ਕਰਕੇ ਸਾਰੇ ਲੱਗ ਜਾਓ brahmkavach ਕਰਨ, ਸ਼ਸਤਰ ਨਾਮ ਮਾਲਾ ਕਰਨ। ਬੜੀ ਸੰਗਤ ਨੇ ਬੇਨਤੀ ਪ੍ਰਵਾਨ ਕੀਤੀ ਆ, ਔਰ ਨਾਲ ਪੰਜ ਬਾਣੀਆਂ ਦਾ ਨਿਤਨੇਮ, ਰਹਿਰਾਸ, ਕੀਰਤਨ, ਸੋਹਲਾ, ਸੁਖਮਨੀ ਸਾਹਿਬ, 5 ਗ੍ਰੰਥੀ, 10 ਗ੍ਰੰਥੀ। ਟਾਈਮ ਵੇਸਟ ਨਾ ਕਰੋ, ਆਪਣਾ ਸਮਾਂ ਬਹੁਤ ਕੀਮਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।